ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਇੱਕ ਪਾਲਕ ਵੱਛੀ ਗਰਲੈਂਡੋ ਚ ਪੈਂਦੀ ਹੈ ਜੀ, ਤੇ ਇੱਕ ਤੁਹਾਨੂੰ 7 ਮਹੀਨਿਆਂ ਤੋਂ ਪਲੱਸ ਦਿਖਾ ਦਿਆਂਗੇ ਤੁਹਾਨੂੰ ਮੱਝ ਤੋਕੜ ਗੱਭਣ, ਤੇ ਇੱਕ ਤੁਹਾਨੂੰ ਚੰਗੀ ਪੰਜਾਬ ਵਾਲੀ ਜਰਸੀ ਦਿਖਾ ਦਿਆਂਗੇ। ਇੱਕ ਤੁਹਾਨੂੰ ਦਿਖਾਵਾਂਗੇ ਪੰਜਾਬ ਵਾਲੀ ਜਰਸੀ, ਗੱਲਬਾਤ ਬਾਈ ਨਾਲ ਕਰਾਵਾਂਗੇ, ਨਾਮ ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ, ਤੇ ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
94652 ਜੀ 88113।
88100 ਪਿੰਡ ਜੀ?
13। ਪਿੰਡ ਮਹਿਰਾਜ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਰਾਮਪੁਰਾ ਫੂਲ।
ਹਾਂਜੀ।
ਤੇ ਇੱਧਰ ਮੇਨ ਆਪਾਂ ਨੂੰ ਰਾਮਪੁਰਾ ਸ਼ਹਿਰ ਹੀ ਨੇੜੇ ਰਹਿ ਗਿਆ ਹਨਾ?
ਹਾਂਜੀ।
ਓਕੇ ਜੀ। ਤੇ ਬਾਈ ਜੀ ਅੱਜ ਆਪਣਾ ਵਪਾਰ ਦਾ ਹੀ ਕੰਮ ਹੈਗਾ?
ਵਪਾਰ ਦਾ ਕੰਮ ਹੈ ਜੀ। ਲਿਆਉਣੇ ਕਰਦੇ ਰਹਿੰਦੇ ਜੀ ਆਪਾਂ।
ਲਿਆਉਣੇ ਚੰਗਾ ਨਾ ਚੰਗਾ ਚੰਗਾ ਪਸ਼ੂ ਲਿਆਉਣੇ, ਇੱਕ ਅੱਧਾ ਜਿਹੜਾ ਮਿਲ ਜਾਂਦਾ।
ਹਾਂਜੀ। ਹਾਂਜੀ।
ਤੇ ਵੀਰ ਜੀ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਪਹਿਲੇ ਨੰਬਰ ਤੇ, ਇੱਕ ਤਾਂ ਆਪਾਂ ਤੋਕੜ ਗੱਭਣ ਦਿਖਾਉਣੀ, ਇੱਕ ਦਿਖਾਉਣੀ ਵੱਛੀ ਪਾਲਕ ਹਨਾ।
ਹਾਂਜੀ, ਬੱਸੀ ਦਿਖਾਉਣੀ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਪੰਜਾਬ ਵਾਲੀ ਜਰਸੀ ਦੇਖੀ ਜਾਂਦੇ ਹੈਗੇ, ਤੀਜੇ ਸੂਏ ਸੂਪੀ, ਮਗਰ ਕੀ ਹੈ ਜੀ?
ਇਹ ਤੀਜੀ ਸੂਈ ਸੂਈ ਵੀ ਹੈ ਜੀ ਹੁਣ, ਮਗਰ ਬੱਸੀ ਹੈ ਜੀ। ਮਗਰ ਬੱਸੀ ਹੈ ਜੀ।
ਵੱਛੀ ਵੀ ਚੰਗੀ ਆ ਹਨਾ।
ਹਾਂਜੀ, ਬਹੁਤ ਚੰਗੀ ਹੈ ਜੀ ਬੱਸੀ।
ਤੇ ਬਾਈ ਜੀ ਜੇਰ ਕੰਪਲੀਟ ਆ ਦੀ?
ਜੇਰ ਕੰਪਲੀਟ ਹੈ ਜੀ, ਓਕੇ ਜੀ ਜਮਾ।
ਓਕੇ ਜੀ। ਤੇ ਕਿੰਨਾ ਦੁੱਧ ਇਹਦੇ ਥੱਲੇ ਬੌਲਾ ਹੁਣ ਜੇ ਆਪਾਂ ਲਾ ਲਈਏ,
ਦੁੱਧ ਹੈਗਾ ਜੀ 15-16 ਲੀਟਰ ਤਿਆਰ ਹੈ ਜੀ ਹੁਣ।
ਕਿੰਨਾ ਦੇ ਦੂਗੀ ਹਾਈਐਸਟ? ਬਸ ਜਾਇਜ਼ ਆ ਦੇ ਸਕਦੇ ਆ ਨਾ।
20 ਲੀਟਰ ਦੇ ਸਕਦੀ।
ਲੇਵੇ ਲੂਵੇ ਦੇਖਦਾ ਇਹਦੇ ਖੋਲੋ ਜੀ, ਤੋਰਾ ਤਾਰਾ ਕਰਾਵਾਂਗੇ ਚੈੱਕ।
ਹਾਂਜੀ। ਹਾਂਜੀ।
ਤੇ ਕੁਆਲਿਟੀ ਪੂਰੀ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਆ ਜੀ, ਕੱਲਾ ਕੱਲਾ ਥਣ ਲੱਗਿਆ ਵਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੇ ਬਾਕੀ ਦਾ ਚੰਗਾ ਤਸੱਲੀ ਵਾਲਾ ਪਸ਼ੂ, ਕੋਈ ਮਹੀਨੇ 20 ਦਿਨਾਂ ਚੈੱਕ ਦੀ ਵੀਡੀਓ ਬਾਈਆਂ ਨੇ ਪਾਉਣੀ ਹੁੰਦੀ ਆ, ਤੇ ਪਸ਼ੂ ਚੰਗਾ ਹੀ ਦਿਖਾਉਣਾ ਹੁੰਦਾ। ਆਹ ਦੇਖੋ ਜੀ। ਤੇ ਲੇਵੇ ਦੀ ਜੇ ਆਪਾਂ ਗੱਲ ਕਰ ਲਈਏ, ਸ਼ਾਮ ਨੂੰ ਆਪਾਂ 6 ਵਜੇ ਦੇ ਕਰੀਬ ਵੀਡੀਓ ਬਣਾ ਰਹੇ ਹੈਗੇ, ਤੇ 10 ਤਰੀਕ ਆ ਜੀ। ਅੱਛਾ, ਫੇਸ ਕੁਆਲਿਟੀ ਪੂਰੀ ਚੰਗੀ, ਬਾਕੀ ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਕਾਫੀ ਕਲਰ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਹੈਗੇ।
ਨਿੱਕੇ ਕੰਨ ਦੀ ਇਹ ਬੱਸੀ ਪੂਰੀ ਪਿਓਰ। ਹਾਂ।
ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ਼ ਆ। ਤੇ 2 ਨੰਬਰ ਤੇ ਤੁਹਾਨੂੰ ਦਿਖਾਵਾਂਗੇ, ਇਹਦੀਆਂ ਧਾਰਾਂ ਧੂਰਾਂ ਤੁਹਾਨੂੰ ਬਾਅਦ ਚ ਚੈੱਕ ਕਰਾਉਂਦੇ ਆਂਗੇ। ਤੇ ਵੀਰੇ ਜਿਹੜੀ ਤੋਕੜ ਗੱਭਣ ਮੱਝ ਹੈਗੀ, ਕਿਹੜੇ ਸੂਏ ਵਾਸਤੇ ਗੱਭਣ?
ਇਹ 7.25 ਮਹੀਨੇ ਦੀ ਗੱਭਣ ਹੈ ਜੀ। ਚੌਥਾ ਸੂਆ ਸੂੰਦੀ ਹੈ ਜੀ।
ਚੌਥੇ ਸੂਏ ਵਾਸਤੇ ਹੁਣ ਗੱਭਣ ਆ।
ਹਾਂਜੀ।
ਵੀਰੇ ਦੁੱਧ ਸਾਈਜ਼ ਤਾਂ ਇਹਦਾ ਬਹੁਤ ਵੱਡਾ, ਦੁੱਧ ਕਿੰਨਾ ਕੁ ਤਕਰੀਬਨ ਇਹਦਾ ਕੱਢਿਆ ਹੋਊਗਾ?
ਹਾਂਜੀ। 15-16 ਲੀਟਰ ਕੱਢਿਆ ਬਾਈ।
ਬਾਕੀ ਇਹਦੀ ਜਿਹੜੀ ਬਾਡੀ ਬਣਤਰ ਆ ਉਹ ਦੱਸਦਾ ਵੀ ਇੰਨਾ ਦੁੱਧ ਕੱਢਤਾ ਹੋਊਗਾ ਹਨਾ।
ਹਾਂਜੀ ਹਾਂਜੀ।
ਤੇ ਜੇ ਕੋਈ ਆਊਗਾ ਭੈਣ ਭਰਾ, ਐ ਨਹੀਂ ਵੀ ਛੋਟੀ ਮੰਨ ਕੇ ਨਾ ਆਵੇ ਹਨਾ।
ਹਾਂਜੀ।
ਤੇ ਬਾਈ ਜੀ ਇਹਨੂੰ ਤੋਰਿਓ ਮਾੜੀ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ।
ਤੋਰ ਦੇਣੀ।
ਦੁੱਧੋਂ ਬਾਈਆਂ ਦਾ ਕਹਿਣਾ ਡਰਾਈ ਆ, ਤੇ ਥੋੜੇ ਬਹੁਤੇ ਥਣ ਪਾਸ ਜ਼ਰੂਰ ਕਰਾ ਦੂਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਡਰਾਈ ਹੈ ਜੀ। ਥਾਣ ਪਾਸ ਕਰਾਉਂਦੀ ਜੀ।
ਵੱਡੀ ਫੁੱਲ ਸਾਈਜ਼ ਦੀ ਆ ਗਈ ਜੀ।
ਸੀਲ ਠੰਡੀ ਬਹੁਤ ਹੈ।
ਜੇ ਆਪਾਂ ਗੱਲ ਕਰ ਲਈਏ, ਛੋਟੀ ਹਾਥੀ ਦੇ ਵਿੱਚ ਮੱਝ ਜਾਣ ਵਾਲੀ ਨਹੀਂ, ਵੱਡੇ ਹਾਥੀ 'ਚ ਜਾਊਗੀ। ਚੰਗੀ ਹੈ ਜੀ, ਫੇਸ ਚੰਗਾ, ਸਿੰਗ ਵੀ ਚੰਗਾ, ਰਿੰਗ ਸਿੰਗ ਹੈਗਾ। ਤੇ ਬਾਕੀ ਸੀਲ ਸਾਊ ਪੂਰੀ ਫੁੱਲ ਆ। ਲੰਮਾ ਸਮਾਂ ਹੀ ਦੁੱਧ ਦਿੰਦੀ ਆ ਵੀਰੇ, ਦੱਸਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਮਹੀਨਾ ਪਹਿਲਾਂ ਛੱਡਣੀ ਪੈਂਦੀ ਹੈ ਜੀ।
ਓਕੇ, ਕੀ ਡਿਮਾਂਡ ਆ ਗਈ ਬਾਈ, ਲੈਣ ਤੇ ਦੇਣ ਬਸ?
ਬਸ ਇਹਦਾ 77,000 ਹੈ ਜੀ ਜਮਾ।
ਤਿੰਨ ਘੱਟ 80 ਜਾਇਜ਼ ਰੇਟ ਆ ਬਾਈਆਂ ਦਾ। ਬਾਕੀ ਦੀ ਗੱਲ ਤੁਹਾਨੂੰ 3 ਮਹੀਨੇ ਤੋਂ ਘੱਟ ਹੀ ਸਾਂਭਣੀ ਪੈਣੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ 77,000 ਚ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਥਣ ਥੁਣ ਇਹਨੇ ਕਰਾ ਦੇਣੇ ਪਾਸ, ਤੇ ਥਣ ਲੇਵੇ ਦੀ ਚੰਗੀ ਇਹਨੇ ਬਣਨਾਗਾ।
ਹਾਂ, ਪਾਸ ਕਰਾਉਣੀ ਜੀ।
ਤੇ ਵੀਰੇ ਹੁਣ ਆਪਾਂ ਗੱਲ ਕਰ ਲਈਏ ਤੇਰੀ ਗਰਲੈਂਡੋ ਦੀ।
ਇਹ ਸਾਲ ਦੀ ਬੱਸੀ ਹੈ ਜੀ, ਦੂਜੇ ਸੂਏ ਦੀ ਬੱਸੀ ਹੈ ਜੀ ਉਹਦੀ।
ਸਾਲ ਦੀ ਬੱਚੀ, ਓਕੇ ਜੀ। ਅੱਛਾ, ਇਕੱਠੀਆਂ ਲਿਆਂਦੀਆਂ ਗਈਆਂ ਬਾਈ?
ਹਾਂਜੀ ਹਾਂਜੀ, ਇਕੱਠੀਆਂ ਲਿਆਂਦੀਆਂ ਜੀ।
ਓਕੇ ਵੀਰੇ, ਸਾਲ ਦੀ ਬੱਚੀ ਆ, ਮੂੰਹੋਂ ਤਾਂ ਫਿਰ ਖੀਰੀ ਆ ਗਈ।
ਹਾਂ, ਖੀਰੀ ਹੈ ਜੀ ਮੂੰਹ।
ਓਕੇ, ਖੋਲੋ ਜਾਂ ਤੋਰਾ ਕਰਾ ਦਈਏ ਚੈੱਕ। ਤੇ ਥਣ ਚਾਰ ਹੀ ਆ ਵੀਰ, ਝੋਲੀ ਝਾਲੀ ਬੜੀ ਆ।
ਥਾਂ ਚਾਰ ਹੈ ਜੀ ਪੂਰਾ ਮੋਟਾ।
ਕਿੰਨਾ ਚਿਰ ਸਾਂਭ ਕੇ ਟੀਕਾ ਭਰਾਉਣ ਵਾਲੀ ਹੋ ਸਕਦੀ ਹੈ?
4-5 ਮਹੀਨੇ ਥਾਮ ਕੇ, ਠੀਕ ਹੈ ਭਰਾ।
4 ਤੋਂ 5 ਮਹੀਨੇ। ਖੜੀ ਰਹਿਣ ਦੇ ਭਮਾਂ ਦੀ, ਖੜੀ ਰਹਿਣ ਦੇ, ਭੱਜੂਗੀ। ਓਕੇ ਜੀ, ਇਧਰ ਨੂੰ ਤੋਰ ਦੇ ਜੀ, ਤੋਰ ਦੇ। ਤੇ ਝੋਲੀ ਝਾਲੀ ਬੜੀ ਚੰਗੀ ਆ। ਤੇ ਬਾਕੀ ਦੀ ਗੱਲ ਆ ਪਿਓਰ ਇਹ ਜਰਸੀ ਨਾਲ ਥੋੜੀ ਗਰਲੈਂਡੋ ਦਾ ਅੰਗ ਆ ਗਿਆ ਵਿੱਚ ਇਹਦੇ। ਦੇਖੋ ਜੀ, ਲਿਆਓ ਵੀਰੇ ਬੰਨੋ। ਚੰਗੀ ਹੈ ਜੇ ਤੁਸੀਂ ਸਾਂਭ ਲਓਗੇ ਤੇ ਚੰਗੀ ਬਣਨਾ ਇਹਨੇ, ਤੇ ਗਰਮੀ ਰਹਿਤ ਬਣਨਾ ਹਨਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਪੈਸੇ ਬਾਈ ਇਹਦੇ?
ਇਹ 13,000 ਹੈ ਜੀ, 13।
ਜਮਾ ਜਾਇਜ਼ ਰੇਟ ਆ ਬਾਈ ਦਾ, ਚੱਕੋ ਖਰੀਦ ਲਓ।
ਹਾਂਜੀ ਹਾਂਜੀ।
ਤੇ ਬਾਕੀ ਦੀ ਗੱਲ ਥਣ ਚਾਰੇ ਨਿਕੜਵੇਂ ਇਹਦੇ ਵੀ ਚੰਗੇ। ਹਾਂਜੀ ਓਕੇ ਜੀ, ਚੰਗੀ ਆ ਵੈਸੇ।
ਇੱਕ ਵਾਰੀ ਤਾਰਾਂ ਦੇ ਹਟੀ ਜੀ। ਆਹ ਦਿਖਾ ਦਿਓ ਜੀ ਝੋਲੀ।
ਤੇ ਸੈਂਪਲ ਬੰਦੇ ਆ, ਕੋਈ ਉਹੋ ਜਿਹੀ ਗੱਲ ਨਹੀਂ। ਜੇ ਹੋਰ ਕੋਲੇ ਹੁੰਦੀ ਬਾਈ ਨੇ ਕਿਸੇ ਨੇ 20,000 ਰੁਪਇਆ ਦਾ ਮੰਗਣਾ ਸੀਗਾ। ਝੋਲੀ ਦੇਖੋ, ਝੋਲੀ ਪੂਰੀ ਪੱਟੂ, ਚੰਗੀ ਝੋਲੀ ਵਾਲੀ ਬਣਨਾ।
ਹਾਂਜੀ, ਜਮਾ ਜਾਇਜ਼ ਹੀ ਹੈ ਜੀ ਮੁੱਲ 13,000 ਬਸ।
ਓਕੇ ਜੀ, ਤੇ ਹੁਣ ਆਪਾਂ ਗੱਲ ਕਰ ਲਈਏ ਜਰਸੀ ਦੀ। ਛੱਡੋ ਬੱਚਾ ਫਿਰ, ਇਹਦੀਆਂ ਧਾਰਾਂ ਧੂਰਾਂ ਚਵਾਈ ਕਰਕੇ ਦਿਖਾ ਦਿਆਂਗੇ ਵੀਰੇ, ਚਵਾਈ ਤੁਹਾਨੂੰ ਪ੍ਰੋਪਰ ਕਰਕੇ ਦਿਖਾ ਦਿਆਂਗੇ।
ਛੱਡ ਦੇ। ਹਾਂਜੀ ਹਾਂਜੀ, ਚਵਾਈ ਕਰਕੇ ਦਿਖਾਵਾਂਗੇ। ਲੈ।
ਤੇ ਲਿਆਓ ਜੀ ਬਾਲਟੀ ਲਿਆਓ।
ਹਾਂ।
ਚੰਗੀ ਆ ਵੈਸੇ, ਵੱਛੀ ਵੀ ਚੰਗੀ ਆ ਮਗਰ, ਤੇ ਵਜਨ ਬਹੁਤ ਆ ਬੈੜ ਦੇ ਵਿੱਚ, ਵਜਨ ਦੀ ਨਹੀਂ ਕਮੀ। ਬਾਕੀ ਆ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪਦੀ ਆਪ ਕਰਕੇ ਵੀ ਖਰੀਦਣੀ ਆ। ਦੇਖੋ ਜੀ, ਨਾੜਾਂ ਪੂਰੀਆਂ ਹਵਾਨੇ ਦੇ ਉੱਤੇ ਚੰਗੀਆਂ ਤੇ ਚੰਗੇ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਦੇਖੋ ਕੁਆਲਿਟੀ ਪੂਰੀ ਚੰਗੀ, ਪਸਮਾ ਕੇ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਚਵਾਈ ਕਰਕੇ। ਆ ਦੇਖੋ ਵੀਰੋ, ਤੁਹਾਡੇ ਸਾਹਮਣੇ ਬੱਚਾ ਚੁੰਗੀ ਜਾਂਦਾ, ਨਿਆਣਾ ਤੁਹਾਨੂੰ ਪਾ ਕੇ ਦਿਖਾਵਾਂਗੇ। ਫੜਾਓ ਜੀ ਨਿਆਣਾ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਵੀ ਪਾਓ ਹਨਾ, ਕੋਈ ਐਸੀ ਗੱਲ ਨਹੀਂ।
ਨਿਆਣੇ। ਹਾਂਜੀ ਹਾਂਜੀ, ਬਹੁਤ ਸੀਲ ਠੰਡੀ ਹੈ ਜੀ।
ਸੀਲ ਠੰਡੀ ਹੈ ਜੀ ਪੂਰੀ ਫੁੱਲ।
ਹਾਂਜੀ ਹਾਂਜੀ
ਤੇ ਬਾਕੀ ਦੀ ਗੱਲ ਮਗਰ ਵੀ ਪਲੱਸ ਪੁਆਇੰਟ ਬੱਚੀ ਹੈਗੀ।
ਹਾਂਜੀ
ਤੇ ਵੀਡੀਓ ਬਣਾਉਣ ਦਾ ਟਾਈਮ ਆ। ਸਵੇਰੇ ਫਿਰ ਕਿੰਨੇ ਵਜੇ ਦੀ ਚਵਾਈ ਹੋਈ ਵੀ ਬਾਈ? ਓਕੇ, ਇਹਨਾਂ ਨੇ ਵੀਰਾਂ ਨੇ ਮੈਨੂੰ ਉਡੀਕ ਕੇ ਤੜਕੇ ਚੋਈ ਆ, ਮੈਥੋਂ ਨਹੀਂ ਆਇਆ ਗਿਆ। ਜਮਾਂ 6:30 ਵਜੇ ਚੋਈ ਆ, 6:45 ਵਜੇ ਮੈਥੋਂ ਜੋ ਨਹੀਂ ਆਇਆ ਗਿਆ ਫਿਰ ਇਹਨਾਂ ਨੇ ਚੋਈ ਆ, ਕਿਉਂਕਿ ਮੈਨੂੰ ਪਤਾ ਨਾ ਇਸ ਗੱਲ ਦਾ, ਫੋਨ ਆਪਾਂ ਨੂੰ ਗਿਆ ਤੜਕੇ, ਨਹੀਂ ਆਇਆ ਗਿਆ। ਆ ਦੇਖੋ ਜੀ, ਕੋਈ ਵੀਡੀਓ ਆਪਾਂ ਰੋਕੀ ਨਹੀਂ, ਕੋਈ ਪੌਜ਼ ਨਹੀਂ ਕੀਤੀ। ਤੇ ਥਣ ਬੜਾ ਹਨਾ ਵੀਰੇ, ਚਾਰੇ ਨੁੱਕਰਾਂ ਤੇ ਪੀੜ੍ਹੀ ਦੇ ਪਾਵੇ ਵਾਂਗੂ ਲੱਗੇ ਪਿਆ, ਐ ਨਹੀਂ ਗੱਲ।
ਹਾਂਜੀ। ਨਿਖੜਮਾ ਬਹੁਤ ਆਣਾ ਜੀ।
ਤੇ ਫਿਰ ਧਾਰ ਧੂਰ ਹੈ ਪੂਰੀ ਵਧੀਆ।
ਓਕੇ ਹੈ ਜੀ ਜਮਾ।
ਓਕੇ, ਬਾਈਆਂ ਦਾ ਕਹਿਣਾ 15 ਤੋਂ 16 ਕਿਲੋ ਬੋਲਾ ਰੈਡੀ ਹੈ, 3-4 ਕਿਲੋ ਦੁੱਧ ਇਹਨੂੰ ਮਾਇਨੇ ਨਹੀਂ ਰੱਖਦਾ, ਵਧਣਾ ਹੋਰ ਵੱਧ ਹੀ ਜਾਣਾ, ਤਸੱਲੀ ਵਾਲਾ ਕੰਮ ਆ। ਹੁਣ ਅਸੀਂ ਚਵਾਈ ਕਰਤੀ ਆ ਤੁਹਾਡੇ ਸਾਹਮਣੇ, ਸਵੇਰੇ ਆ ਕੇ ਤੁਸੀਂ ਆਪਦੀ ਆਪ ਚੋ ਕੇ ਲੈ ਜਾਓ। ਚਲੋ ਜੀ ਫਿਰ ਕਰ ਦਿਓ ਸ਼ੁਰੂ ਵੀਰੇ।
ਆ ਦਿਖਾ ਦਿਓ ਜੀ ਧਾਰਾਂ।
ਓਕੇ, ਹਾਂ ਥੱਲੇ ਮਾਰ ਦਿਓ ਦੁੱਧ। ਆਹ ਦੇਖੋ ਜੀ, ਧਾਰਾਂ ਧੂਰਾਂ ਦਾ ਓਕੇ, ਕਰ ਦਿਓ ਫਿਰ ਚਵਾਈ ਸ਼ੁਰੂ। ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ ਜੀ। ਬਾਕੀ ਆ 3 ਮਿੰਟਾਂ ਵਾਲੀ ਚਵਾਈ ਹੋਊ, ਜਿਵੇਂ ਇਹਦੀ ਚਵਾਈ ਮੈਨੂੰ ਕਹਿੰਦੀ ਆ। ਦੇਖੋ ਚੀਚੀ ਵਰਗਾ ਚੋਣ ਆ, ਬਾਲਟੀ ਦੇ ਵਿੱਚ ਖੜਕਾ ਸੁਣਦਾ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਦੇਖੋ, ਕੁਆਲਿਟੀ ਪੂਰੀ ਚੰਗੀ, ਕਰੀ ਚੱਲਿਓ ਚੈੱਕ। ਸਾਰੀ ਵੀਡੀਓ ਦੇਖ ਲਿਆ ਕਰੋ, ਫੇਰ ਲਾਇਆ ਕਰੋ ਜੀ ਫੋਨ। ਠੀਕ ਹੈ ਜੀ। ਬਾਕੀ Dhillon dairy Farm Bathinda ਦੇਖਣਾ ਦਾ ਸਾਰੇ ਵੀਰਾਂ ਦਾ ਧੰਨਵਾਦ। ਐਂ ਪਿਆਰ ਦਿਆ ਕਰੋ ਜੀ, ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਦੇ ਰਹਾਂਗੇ। ਸਾਰੀ ਵੀਡੀਓ ਦੇਖ ਲਿਓ, ਚਵਾਈ ਕਰਕੇ ਤੁਹਾਨੂੰ ਰੇਟ ਵੀ ਇਹਦਾ ਦੱਸਾਂਗੇ। ਰੇਟ ਹੋਊ ਜਮਾਂ ਜਾਇਜ਼ ਜੀ ਬੈੜ ਦੇ ਹਿਸਾਬ ਨਾਲ। ਕੁਆਲਿਟੀ ਚੰਗੀ, ਕਾਫੀ ਕਲਰ ਦੇ ਵਿੱਚ ਜਰਸੀ ਆ ਗਈ, ਮਗਰ ਵੱਛੀ ਵੀ ਚੰਗੀ ਆ। ਤਿੰਨੇ ਨਗ ਤੁਹਾਨੂੰ ਪ੍ਰੋਪਰ ਚੰਗੇ ਦਿਖਾਏ ਹੈਗੇ ਤੇ ਚੰਗੀ ਕੁਆਲਿਟੀ ਵਾਲੇ ਆ।
ਵੱਛੀ ਬਹੁਤ ਪਿਆਰੀ।
ਵੱਛੀ ਬਹੁਤ ਪਿਆਰੀ ਆ ਵੀਰੇ। ਬਾਕੀ ਦੀ ਗੱਲ, ਜੇਰ ਫਿਰ ਕੰਪਲੀਟ ਪੈ ਗਈ ਸੀ?
ਜੇਰ ਓਕੇ ਜਮਾ।
ਓਕੇ, ਗਾਰੰਟੀ ਵਾਲਾ ਕੰਮ ਆ, ਕੋਈ ਉਵੇਂ ਨਹੀਂ ਹੈਗਾ ਵੀ ਜੇਰ ਪਈ ਨਹੀਂ ਜਾਂ ਨਾ ਪਈ, ਪਸ਼ੂ ਹੀ ਦੱਸਦਾ ਗਾ। ਆਹ ਦੇਖੋ ਜੀ, ਐਂਡ ਤਾਈਂ ਵੀਡੀਓ ਸਾਰੀ ਦੇਖ ਲਿਆ ਕਰੋ, ਫੇਰ ਬਾਈਆਂ ਨੂੰ ਲਾਇਆ ਕਰੋ ਫੋਨ। ਜਲਦਬਾਜ਼ੀ ਜਮਾਂ ਨਾ ਕਰਿਆ ਕਰੋ ਜਦੋਂ ਪਸ਼ੂ ਲੈਣਾ ਹੁੰਦਾ, ਤਸੱਲੀ ਕਰ ਲਿਆ ਕਰੋ, ਕਿਉਂਕਿ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਪੇਮੈਂਟ ਤੁਸੀਂ ਆਪ ਲਾਉਣੀ ਆ, ਤੁਹਾਡੀ ਜੇਬ ਦੇ ਵਿੱਚੋਂ ਪੈਸੇ ਜਾਣੇ ਆ ਜੀ। ਤਸੱਲੀ ਤੁਸੀਂ ਪਹਿਲਾਂ ਕਰ ਲਓ, ਠੀਕ ਆ। ਤੋਕੜ ਗੱਭਣ ਪਸ਼ੂ ਨੂੰ ਤੁਸੀਂ ਚੈੱਕ ਕਰਾ ਕੇ ਲੈ ਕੇ ਜਾਇਆ ਕਰੋ, ਕਿਉਂਕਿ ਕਈ ਵਾਰੀ ਮੇਰੇ ਨਾਲ ਹੋਈ ਹੈਗੀ, 5 ਮਹੀਨਿਆਂ ਦਾ ਕਹਿ ਕੇ 3 ਮਹੀਨਿਆਂ ਦੇ ਵਿੱਚ ਨਿਕਲੇ, ਉਹਦੇ 'ਚ ਮੇਰਾ ਕੋਈ ਕਸੂਰ ਨਹੀਂ ਹੁੰਦਾਗਾ। ਤੁਸੀਂ ਆਪਦੀ ਤਸੱਲੀ ਆਪ ਕਰਨੀ ਹੁੰਦੀ ਆ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਬੰਦੇ ਨਹੀਂ ਇੱਕੋ ਜਿਹੇ ਹੁੰਦੇ, ਵਿੱਚ ਮਾੜੇ ਵੀ ਹੁੰਦੇ ਆ ਤੇ ਵਿੱਚ ਚੰਗੇ ਆਨਸਰ ਵੀ ਹੁੰਦੇ ਆ, ਮਾੜੇ ਆਨਸਰ ਵੀ ਹੁੰਦੇ ਆ।
ਹਾਂਜੀ, ਤਸੱਲੀ ਆਪ ਕਰਾ ਕੇ ਜਾ। ਹਾਂਜੀ ਹਾਂਜੀ।
ਤੇ ਆਹ ਦੇਖੋ ਜੀ।
ਆ ਪਿਛਲੀ ਗਾੜੀ 'ਚ ਦਿਖਾ ਦਿਓ ਜੀ ਦੁੱਧ।
ਹਾਂਜੀ, ਦਿਖਾਵਾਂਗੇ। ਆਹ ਦੇਖੋ ਜੀ, ਮੈਂ ਕਹਿੰਦਾ ਬਾਲਟੀ ਕੁੰਡਿਆਂ ਨਾਲ ਮਾਰੀ ਪਿਛਲੇ ਪਿਛਲਿਆਂ ਚ ਹਨਾ ਵੀਰੇ। ਵੀਰੇ ਦੁੱਧ ਵਾਲਾ ਪੀਸ ਹੈਗਾ, ਪਾਓ ਤੇ ਕੱਢੋ। ਗੰਨੇ ਉਹ ਗੰਨੇ ਵਾਲੀ ਗੱਲ ਆ, ਜਿਵੇਂ ਘਲਾੜੀ ਦੇ ਵਿੱਚ ਜਿੰਨਾ ਆਪਾਂ ਲਾਈ ਜਾਂਦੇ ਉਨਾ ਹੀ ਬਾਹਰ ਆਈ ਜਾਂਦਾ, ਉਹੀ ਚੀਜ਼ ਇਹਨੇ ਰਹਿਣਾ, ਕਿਉਂਕਿ ਬਰੀਡ ਆ, ਬਰੀਡ 'ਚ ਕੋਈ ਵੀ ਕਮੀ
ਚੌਥਾ ਦਿਨ ਹੀ ਆਈ ਅੱਜ। ਹਾਂਜੀ ਹਾਂਜੀ ਹਾਂਜੀ। ਨਿਆਣਾ ਪਾਓ ਚਾਹੇ ਨਾ ਪਾਓ ਜੀ, ਕੋਈ ਇਹਨੂੰ ਡਿਫਰੈਂਸ ਨਹੀਂ।
ਨਹੀਂ। ਜਾਇਜ਼ ਗੱਲ ਆ। ਬੇਸ਼ੱਕ ਦੀ ਵੀਰ ਜੀ ਆਨਲਾਈਨ ਮੰਗਾ ਲਿਓ, ਵੱਛੀ ਤਸੱਲੀ ਵਾਲੀ ਆ ਹਨਾ।
ਹਾਂ ਹਾਂਜੀ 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 ਜਮਾਂ ਜੀ।
ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ ਆ ਤੇ ਬਾਲਟੀ ਨੇੜੇ ਕੁੰਡਿਆਂ ਨਾਲ ਮਾਰੀ ਹੈਗੀ, ਕੋਈ ਚੱਕਰ ਹੀ ਨਹੀਂ। ਫੇਸ ਕੁਆਲਿਟੀ ਪੂਰੀ ਚੰਗੀ ਕੋਈ। ਆਹ ਦੇਖੋ ਜੀ, ਮਗਰਲੇ ਮਗਰਲਿਆਂ ਦੇ ਵਿੱਚੋਂ
ਆਹ ਦਿਖਾ ਦਿਓ ਜੀ, ਕੋਈ ਪਾਸਾ ਨਹੀਂ ਹੱਥ ਨਹੀਂ, ਇੱਕੋ ਥਣ ਚ ਹੋਏ ਆ ਜਮਾ।
ਜਮਾ ਇੱਕੋ ਜਿਹੇ ਵੀਰੇ, ਜਮਾ ਤਸੱਲੀ ਵਾਲੀ ਵਹਿੜ ਆ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਦਾ ਕਰਮ ਵਾਲੀ ਸੌਂ ਗਈ ਹਨਾ, ਪੈਰ ਨਹੀਂ ਪੱਟਿਆ ਜਿੱਥੇ ਖੜ ਗਈ।
ਜਮਾ ਜਮਾ। ਬਾ ਉਹ ਕਿੰਨੀ ਲਿਆਈ ਜੀ?
ਆਹ ਦੇਖੋ ਜੀ, ਕੈਨੀ ਚੱਕ ਲਿਓ ਜੀ, ਕੈਨੀ ਦੇ ਵਿੱਚ ਪਾ ਦਿਆਂਗੇ ਦੁੱਧ। ਤੇ ਬਾਕੀ ਦੀ ਗੱਲ, ਤੁਹਾਡੇ ਘਰ ਦਾ ਸ਼ਿੰਗਾਰ ਬਣ ਜਾਣਾ ਨੇ, ਨਾਲ ਵੱਛੀ ਵੀ ਚੰਗੀ ਆ।
ਹਾਂਜੀ, ਲੈ ਕਿੰਨੀ।
ਤੇ ਦੂਜਾ ਨੰਬਰ ਬੈੜ ਨੇ ਗਰਮੀ ਨਾ ਦੇ ਬਰਾਬਰ ਮੰਨਣੀ ਆ, ਫੈੜ ਇਹਦੀ ਚੰਗੀ ਹੋਊ ਹਨਾ ਵੀਰੇ?
ਹਾਂਜੀ ਹਾਂਜੀ।
ਆਹ ਦੇਖੋ ਜੀ, ਇੱਥੇ ਹੀ ਪਈ ਰਹਿਣ ਦੇ ਕੈਨੀ, ਕੋਈ ਨਹੀਂ, ਢੱਕਣ ਇਹਦੇ ਉੱਤੇ ਧਰ ਦਿਓ। ਤੇ ਵੀਡੀਓ ਆਪਾਂ ਕੋਈ ਰੋਕੀ ਨਹੀਂ, ਵੀਡੀਓ ਜ਼ਰੂਰ ਲੰਮੀ ਹੋਣ ਵਾਲੀ, ਐਂਡ ਤਾਈਂ ਦੇਖ ਲਿਓ ਵੀਡੀਓ।
ਹਾਂ, 7 ਕਿਲੋ ਦੀ ਕੈਨੀ ਹੈ ਜੀ, ਨੇੜੇ ਲਾ ਦੀ।
ਠੀਕ ਹੈ ਵੀਰੇ, ਠੀਕ ਹੈ। ਚਲੋ ਹਜੇ ਤਾਂ ਮਗਰ ਨਹੀਂ ਚੋਏ ਆਪਾਂ।
ਹਾਂਜੀ ਹਾਂਜੀ
ਤੇ ਦਸਲਿਆ ਦੇਖੋ, ਧਾਰਾਂ ਦਾ ਖੜਕਾ ਦੇਖੋ ਹੁੰਦਾ, ਕੁਆਲਿਟੀ ਚੰਗੀ ਹੈ ਜੀ, ਤਾਂ ਹੀ ਕਰਕੇ ਦੁੱਧ ਕੱਢਦੀ ਹੈ। ਬਾਕੀ ਚੌਥਾ ਦਿਨ ਹੀ ਅੱਜ ਹਨਾ ਸੂਈ ਨੂੰ ਵੀਰੇ?
ਹਾਂਜੀ, ਚੌਥਾ ਦਿਨ ਹੈ ਜੀ ਰਜਨਾ ਜਮਾ।
ਸਹੀ, ਚੌਥਾ ਦੁੱਧ ਹੀ, ਹਾਂ ਦੁੱਧ ਹੀ ਬਣਿਆ ਹੋਇਆ ਤਾਂ।
ਉਹ ਨਾੜੂਆ ਨਾਲ ਹੈ ਜੀ। ਹਾਂਜੀ ਹਾਂਜੀ।
ਤਸੱਲੀ ਜ਼ਰੂਰ ਕਰਿਆ ਕਰੋ। ਬਾਕੀ ਤਾਂ ਇਹਦੇ 'ਚ ਤਾਂ ਕੋਈ ਤਸੱਲੀ ਕਰਨ ਵਾਲੀ ਰਹੀ ਨਹੀਂ ਕੋਈ ਗੱਲ, ਕੋਈ ਵੀਡੀਓ ਰੋਕੀ ਨਹੀਂ, ਕੋਈ ਪੌਜ਼ ਨਹੀਂ ਕੀਤੀ, ਤੁਹਾਡੇ ਸਾਹਮਣੇ ਸਾਰੀ ਉਵੇਂ ਹੀ ਚੱਲੀ ਜਾਂਦੇ ਆ। ਤੋਰਨ ਤੋਂ ਲੈ ਕੇ ਨਿਆਣਾ ਪਾਉਣ ਤੋਂ ਲੈ ਕੇ ਉਵੇਂ ਹੀ ਆਪਾਂ ਵੀਡੀਓ ਚਲਾ ਕੇ ਰੱਖੀ ਆ। ਤੁਸੀਂ ਸਵੇਰੇ ਆਉਂਗੇ, ਇਹੀ ਬਾਲਟੀ ਹੋਊ, ਇਹੀ ਕੈਨੀ ਹੋਊ, ਹਨਾ ਵੀਰੇ?
ਹਾਂਜੀ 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 ਜ਼ਰੂਰ।
ਤੇ ਐਵੇਂ ਹੀ ਭਰ ਕੇ ਦੇਣਗੇ, ਕੋਈ ਗੱਲ ਨਹੀਂ। ਲੀਟਰ ਮਾਰਨੇ ਤੁਸੀਂ ਲੀਟਰ ਮਾਰ ਲਿਓ ਆ ਕੇ 16। ਡੱਬਾ ਵੀ ਭਾਵੇਂ ਤੁਸੀਂ ਆਪਦਾ, ਬਾਈ ਕਹਿੰਦੇ ਆਪਦਾ ਨਾਲ ਲਿਆਇਓ, ਹਨਾ, ਉਹਦੇ ਨਾਲ ਮਿਣ ਕੇ ਤੁਸੀਂ ਦੁੱਧ ਲਿਜਾ ਸਕਦੇ ਆ।
ਹਾਂਜੀ।
ਰੇਟ ਦੱਸਾਂਗੇ ਤੁਹਾਨੂੰ। ਕੀ ਰੇਟ ਆ ਗਿਆ ਵੀਰੇ ਫਿਰ ਇਹਦਾ? ਬਸ ਲੈਣ ਦੇ ਮਾਨਤਾਨ ਤਾਂ ਹੋਊਗਾ ਨਾ?
75,000 ਹੀ ਜਮਾ ਲੈਣ ਦੇਣ ਬਸ। ਹਾਂਜੀ, ਮਾਨਤਾਨ ਕਰ ਦਾਂਗੇ ਜ਼ਰੂਰ।
ਮਾਨਤਾਨ ਜ਼ਰੂਰ ਬਾਈ ਕਰਨਗੇ ਇਹਦਾ। ਤੇ ਜਮਾ ਜਾਇਜ਼ ਰੇਟ ਕਰਿਆ, ਕਿਉਂਕਿ ਤੁਹਾਨੂੰ ਰੈਡੀ ਬੌਲੇ ਵਾਲੀ ਹੈਗੀ। ਬੌਲੇ ਤੋਂ ਸਟਾਰਟਿੰਗ ਹੀ ਕੀਤੀ ਹੈ ਨਾ ਵੀਰੇ ਇੱਥੋਂ ਇਹਨੇ?
ਹਾਂਜੀ, ਸਟਾਰਟਿੰਗ ਕੀਤੀ ਹੈ ਜੀ ਹੁਣ ਬਸ।
ਇੱਥੋਂ ਸਟਾਰਟਿੰਗ ਹੋਈ ਹੈ ਇਹਦੀ। ਤੇ ਮੈਂ ਆਖਿਆ ਸੀ ਵੀਰਾਂ ਨੂੰ ਵੀ ਧਾਰਾਂ ਹੀ ਮਾਰਨੀਆਂ, ਕਿਵੇਂ ਕਹਿੰਦੇ ਆਪਣੀ ਬੈੜ ਦੇ ਵਿੱਚ ਨੁਕਸ ਹੀ ਨਹੀਂ, ਆਪਾਂ ਸਾਰੀ ਚਵਾਈ ਕਰਕੇ ਦਿਖਾ ਦਿਆਂਗੇ। ਓਹੋ, ਉਹੀ ਗੱਲ ਆ ਜਾਂਦੀ ਹੈ, ਜਿਹੜੀ ਚੀਜ਼ ਚੰਗੀ ਹੁੰਦੀ ਹੈਗੀ ਤੇ ਉਹ ਚੰਗੀ ਹੀ ਰਹਿਣਾ ਗਾ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ 10 ਮਿੰਟਾਂ ਤੋਂ ਉੱਤੇ ਆਪਣੀ ਵੀਡੀਓ ਹੋ ਗਈ ਹੈ ਜੀ, ਛੱਡ ਕੇ ਨਾ ਜਾਇਓ ਵੀਡੀਓ ਨੂੰ, ਸਾਰੀ ਵੇਖ ਲਿਆ ਕਰੋ। ਤੇ ਜਦੋਂ ਆਪਾਂ ਚਵਾਈ ਕਰਕੇ ਵੀਡੀਓ ਪਾਉਂਦੇ ਆ ਪ੍ਰੋਪਰ, ਉਦੋਂ ਫਿਰ ਟਾਈਮ ਲੱਗ ਹੀ ਜਾਂਦਾ ਗਾ ਵੱਧ, ਕਿਉਂਕਿ ਇਹਦੇ ਵਿੱਚ ਤੁਹਾਡਾ ਫੁੱਲ ਫਾਇਦਾ ਜੀ, ਠੀਕ ਹੈ ਜੀ, ਹੋਰਾਂ ਨੁਕਸਾਨ ਨਹੀਂ ਤੁਹਾਡਾ। ਆਨਲਾਈਨ ਮੰਗਾਉਂਗੇ ਬੇਸ਼ੱਕ ਦੀ ਤੁਸੀਂ, ਹੁਣ ਆਪਾਂ ਸ਼ਾਮ ਨੂੰ 6:30 ਵਜੇ ਵੀਡੀਓ ਕਵਰ ਕਰ ਰਹੇ ਹਾਂ, ਤੜਕੇ ਤੁਸੀਂ ਵੀਡੀਓ ਕਾਲ ਕਰਕੇ ਵੀ ਪਸ਼ੂ ਦੀ ਚਵਾਈ ਸਾਰੀ ਕਰ ਸਕਦੇ ਹੋ।
ਚਵਾਈ ਕਰਾ ਸਕਦੇ। ਹਾਂਜੀ,
ਤੇ ਹੁਣ ਆਪਾਂ ਵੀਡੀਓ ਇਹਦੀ 6:30 ਤੋਂ 6:45, 8, 7 ਵਜੇ ਸੌਰੀ, ਇਹਦੀ ਵੀਡੀਓ ਅਪਲੋਡ ਹੋ ਜਾਣੀ ਹੈ ਤੇ ਹੁਣੀ ਤੁਸੀਂ ਦੇਖ ਲੈਣੀ। ਜ਼ਰੂਰ ਕਰਿਓ ਸੰਪਰਕ ਤੇ ਸਾਰੀ ਚਵਾਈ ਪ੍ਰੋਪਰ ਤੁਹਾਨੂੰ ਕਰਕੇ ਦਿਖਾਵਾਂਗੇ। ਵੀਡੀਓ ਜ਼ਰੂਰ ਲੰਮੀ ਹੋਣ ਵਾਲੀ, ਮੈਂ ਵਾਰ-ਵਾਰ ਤਾਂ ਕਹਿ ਰਿਹਾ, ਵਿੱਚ ਭੈਣ ਭਰਾ ਕਹਿਣ ਨਾ ਜੀ, ਮੈਂ ਕਿਹਾ ਜਮਾ ਹੀ ਨਹੀਂ, ਕੋਈ ਗੱਲ ਹੀ ਨਹੀਂ ਐਸੀ ਵੀ ਬੈੜ ਹਿੱਲ ਜੇ ਜਾਂ ਕੋਈ ਚੱਕਰ ਬਣ ਜੇ, ਹਨਾ, ਕੋਈ ਚੱਕਰ ਨਹੀਂ ਐਸਾ।
ਜਿੱਥੇ ਖੜੀ ਹੈ ਉੱਥੇ ਹੀ ਖੜੀ ਹੈ ਜੀ ਜਮਾ ਬੈਠ।
ਕੁਆਲਿਟੀ ਫੁੱਲ ਆ। ਤੇ ਮਗਰਲੇ ਮਗਰਲੇ ਥਣਾਂ ਦੇ ਵਿੱਚੋਂ ਥੋੜੀ ਜਿਹੀ ਊਣੀ ਬਾਲਟੀ ਰਹੀ ਹੈ ਜੀ, ਫੁੱਲ ਹੀ ਕਰਤੀ ਇਹਨੇ। ਤੇ ਬਾਕੀ ਜਿਹੜੀਆਂ ਬਰੀਕ ਬੇਨ ਜਾਂ ਹਵਾਨੇ ਤੇ ਉਹ ਵੀ ਚੰਗੀਆਂ ਹਨਾ ਵੀਰੇ, ਪੂਰੀਆਂ ਚੰਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਮੋਟੀ ਪੈਪ ਵੀ ਰੱਸਾ ਪੈਪ ਵਰਗੀ ਆਉਂਦੀ ਹੈਗੀ ਦੁੱਧ ਵਾਲੀ। ਤੇ ਬਾਈਆਂ ਨੇ ਜੇ ਮੇਰੇ ਹਿਸਾਬ ਨਾਲ ਤਾਂ ਤੁਸੀਂ 16 ਕਿਹਾ, 17 ਹੋਊ ਹਨਾ ਵੀਰੇ ਦੁੱਧ?
17 ਹੋਊ ਜੀ। ਹਾਂਜੀ, ਹਾਲ ਤਾਂ ਹੋਰ ਵੀ ਚੜੂ ਜੀ ਦੁੱਧ।
ਹਾਂ, ਦੂਜੇ ਮਗਰਲੇ ਥਣਾਂ 'ਚ। ਬਾਕੀ ਦੀ ਗੱਲ ਹੁਣ ਤੁਸੀਂ ਆਹ ਦੇਖ ਲਓ ਵੀ ਮਗਰਲੇ ਮਗਰਲੇ ਥਣਾਂ ਚੋਂ ਕੁੰਡਿਆਂ ਨੇੜੇ ਬਾਲਟੀ ਮਾਰੀ ਸੀ ਤੇ ਮੈਨੂੰ ਲੱਗਦਾ ਮੂਹਰਲਿਆਂ ਚੋਂ ਵੀ ਓਨਾ ਹੀ ਦੁੱਧ ਆ, ਬਰਾਬਰ ਆ ਨਾ ਅਗਾੜੀ ਪਿਛਾੜੀ ਇਹਦੀ।
ਹਾਂਜੀ ਹਾਂਜੀ, ਜਮਾ ਜੀ। ਮੱਝਾਂ ਵਾਲਾ ਚੋਣ ਆਈ ਜਮਾ।
ਜਮਾ ਮਈਆਂ ਵਾਲਾ ਚੋਣ ਆ ਜੀ। ਤੇ ਤੋਕੜ ਗੱਭਣ ਵੀ ਤੁਸੀਂ ਤਸੱਲੀ ਨਾਲ ਖਰੀਦ ਸਕਦੇ ਹੋ। ਗੁਰਲੈਂਡੋ ਵੱਛੀ ਦਿਖਾਤੀ ਤੁਹਾਨੂੰ ਜਰਸੀ ਦੇ ਅੰਗ ਤੇ ਗੁਰਲੈਂਡੋ ਚ। ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬਾਈ ਦਾ ਹੈਗਾ, ਬੋਲਿਓ ਜੀ ਨੰਬਰ ਫੇਰ।
9465 ਜੀ 88113।
88113, 88113।
ਆਹ ਦਿਖਾ ਦਿਓ ਜੀ।
ਆਹ ਦੇਖੋ ਦਿਸੀ ਜਾਂਦਾ ਵੀਰੇ। ਤੇ ਬਾਕੀ ਦੀ ਗੱਲ ਚੰਗੀ ਹੈ ਜੀ, ਹੁਣ ਤਾਂ ਇਹ ਚ ਕੋਈ ਧੜਕੂ ਤਾਂ ਰਹਿ ਹੀ ਨਹੀਂ ਗਿਆ। ਚੱਕੋ ਫੋਨ ਤੇ ਲਾਓ ਬਾਈ ਨੂੰ, ਖਰੀਦ ਲਓ ਆਰਾਮਦਾਰੀ ਨਾਲ। ਜਿਵੇਂ ਇੰਨੀ ਗਰਮੀ ਖੜੀ ਆ, ਗਰਮੀ 'ਚ ਖੜੀ ਹੈ ਜੀ, ਮੌਜ ਨਾਲ ਖੜੀ ਹੈ, ਕੋਈ ਪਰਵਾਹ ਹੀ ਨਹੀਂ। ਤੇ ਬੱਚੇ ਨੂੰ ਛੱਡੋਗੇ ਵੀਰੇ ਥੋੜਾ ਘਣਾ?
ਨਹੀਂ, ਬੱਚੇ ਨੂੰ ਉਹਦੇ ਨਾਲ ਚੁੰਗਣੀ ਨਾ ਪੈ ਦਾਂਗੇ।
ਅੱਛਾ, ਊਂ ਹੀ ਪਿਆ ਦਿੰਦੇ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਯਾਰ ਜਿੰਨਾ ਤੂੰ ਕਿਹਾ ਉਨਾ ਬੌਲਾ ਨਿਬੜਿਆ ਹਨਾ, ਕੋਈ ਐ ਕਹਿਣ ਦੀਆਂ ਗੱਲਾਂ ਨਹੀਂ।
ਹਾਂਜੀ ਹਾਂਜੀ।
ਤੇ 3 ਮਿੰਟਾਂ ਵਾਲੀ ਚਵਾਈ ਸੀ ਬੈੜ ਦੀ, 75,000 ਚ ਤੁਹਾਡਾ ਮਾਨਤਾਨ ਹੋ ਜਾਣਾ।
ਆ ਜਮਾ ਪੂਣੀ ਵਾਂਗੂ ਨਿਚੋੜਤੀ ਜੀ।
ਓਕੇ।
ਆ ਬਾਲਟੀ ਦਿਓ,
ਆਹ ਦੇਖੋ ਓਨਾ ਹੀ ਇੱਥੇ ਪਿਆ ਰਹਿਣ ਦੋ। ਤੇ ਨਿੰਬੂ ਵਾਂਗੂ ਨੁੱਚੜ ਗਈ ਆ। ਆਹ ਦੇਖੋ, ਖੋਲੀ ਵੀਰੇ ਨਿਆਣਾ ਦਾ,
ਖੋਲ ਦਿੰਦੇ।
ਕਰਿਓ ਚੈੱਕ।
ਆ ਦੇਖੋ ਜੀ, ਹਲਾਇਓ ਮਾੜੀ, ਜਮਾ ਨਾ ਐਨ ਪੂਣੀ ਬਣ ਗਈ ਆ ਹਨਾ। ਦੇਖੋ ਜਮਾ ਆਹ ਚੀਜ਼ ਹੁੰਦੀ ਆ, ਤੜਕੇ ਫਿਰ ਉਹਨਾਂ ਹੀ ਫੇਰ ਭਰਿਆ ਵਾ ਉਸੇ ਲੋਟੀ।
ਹਾਂਜੀ ਹਾਂਜੀ ਹਾਂਜੀ।
ਓਕੇ, ਮੈਂ ਕਹਿੰਦਾ ਧੱਕਾ ਮਾਰੇ ਤੋਂ ਵੀ ਨਹੀਂ ਹਿਲਦੀ ਹੈ ਨਾ।
ਹਾਂਜੀ, ਸੀਲ ਠੰਡੀ ਬਹੁਤ ਹੈ ਜੀ।
ਓਕੇ ਜੀ, ਆ ਦੇਖੋ ਜਮਾ ਨਾ। ਓਕੇ, 75,000, 77,000 ਤੇ 13,000, ਪਿੰਡ ਮਹਿਰਾਜ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।